इधर तो कुछ भी है नहीं।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ ਵਿੱਚ ਆਪਾਂ ਤੁਹਾਨੂੰ ਦਿੱਲੀ ਦੇ ਪੁਰਾਣਾ ਕਿਲ੍ਹਾ ਵਿਖੇ ਲੈ ਕੇ ਆਏ ਹਾਂ, ਜੋ ਦਿੱਲੀ ਜ਼ੂ ਦੇ ਬਿਲਕੁਲ ਨਾਲ ਹੈ। ਪੁਰਾਣਾ ਕਿਲ੍ਹਾ ਦਿੱਲੀ ਦੇ ਪੁਰਾਣੇ ਕਿਲ੍ਹਿਆਂ ਵਿੱਚੋਂ ਮਸ਼ਹੂਰ ਇੱਕ ਕਿਲ੍ਹਾ ਹੈ, ਜਿਸ ਨੂੰ ਮੁਗਲ ਅੰਪਾਇਰ ਦੇ ਸੈਕੰਡ ਬਾਦਸ਼ਾਹ ਹੁਮਾਯੂੰ ਅਤੇ ਸੁਲਤਾਨ ਸ਼ੇਰ ਸ਼ਾਹ ਸੂਰੀ ਵਜੋਂ ਬਣਵਾਇਆ ਗਿਆ। ਇਹ ਤੁਸੀਂ ਦੇਖ ਹੀ ਸਕਦੇ ਹੋ, ਜਿਵੇਂ ਕਿ ਪੁਰਾਣੇ ਕਿਲ੍ਹਿਆਂ ਦੇ ਬਣਾਏ ਜਾਂਦੇ ਸੀ ਲਾਲ ਸੈਂਡਸਟੋਨ ਨਾਲ, ਉੱਦਾਂ ਦੇ ਹੀ ਲਾਲ ਪੱਥਰਾਂ ਨਾਲ ਇਹ ਬਣਾਇਆ ਹੋਇਆ ਹੈ। ਇਹ ਵੱਡੇ ਵੱਡੇ ਦਰਵਾਜ਼ੇ ਜੋ ਪਹਿਲਾਂ ਮਹਿਲਾਂ ਵਿੱਚ ਲੱਗਦੇ ਸਨ, ਤੁਸੀਂ ਦੇਖ ਸਕਦੇ ਹੋ। ਅੰਦਰ ਇੱਥੋਂ ਇਹ ਮੇਨ ਦਰਵਾਜ਼ਾ ਹੈ, ਮੇਨ ਐਂਟਰੀ ਹੈ। ਇੱਥੋਂ ਜਾਂਦੇ ਹੋਏ ਇਹਨੂੰ ਵੱਡਾ ਦਰਵਾਜ਼ਾ, ਬੜਾ ਦਰਵਾਜ਼ਾ ਵੀ ਕਿਹਾ ਜਾਂਦਾ ਹੈ ਹਿੰਦੀ 'ਚ। ਤੇ ਇੱਥੋਂ ਤੁਸੀਂ ਐਂਟਰੀ ਲੈਂਦੇ ਹੋ ਤੇ ਸਾਹਮਣੇ ਵਾਲੇ ਪਾਸੇ ਤਿਰੰਗਾ ਝੰਡਾ ਲੱਗਿਆ ਹੋਇਆ ਹੈ india ਦਾ। ਤੇ ਇਹਦੇ ਸੱਜੇ ਹੱਥ ਨੂੰ ਮੁੜ ਕੇ ਇੱਕ ਮਿਊਜ਼ੀਅਮ ਬਣਿਆ ਹੋਇਆ ਹੈ, ਜਿਸ ਦੀ ਫੀਸ ਪਹਿਲਾਂ 5 ਰੁਪਏ ਸੀ, ਪਰ ਹੁਣ ਕੋਈ ਵੀ ਫੀਸ ਨਹੀਂ ਲਿੱਤੀ ਜਾਂਦੀ। ਇਸ ਵਿੱਚ ਪੁਰਾਤਨ ਚੀਜ਼ਾਂ ਜਿਵੇਂ ਕਿ ਬਰਤਨ, ਦੰਦ, ਬਰਤਨ ਵਾਲੇ ਔਜ਼ਾਰ, ਕੋਈ ਬਰਤਨ, ਐਦਾਂ ਦੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਅੰਦਰ ਵੀਡੀਓਗ੍ਰਾਫੀ ਕਰਨਾ ਮਨ੍ਹਾ ਹੈ, ਇਸ ਕਰਕੇ ਜਿੰਨਾ ਕੁ ਹੋ ਸਕਿਆ ਓਨਾ ਕੁ ਤੁਹਾਨੂੰ ਦਿਖਾਵਾਂਗੇ। ਬਾਕੀ ਤੁਸੀਂ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ, ਇੱਥੇ ਆ ਕੇ ਉਹ ਪੁਰਾਤਨ ਚੀਜ਼ਾਂ ਨੂੰ ਵੇਖ ਸਕਦੇ ਹੋ। ਇਹ ਤੁਸੀਂ ਦੇਖ ਸਕਦੇ ਹੋ, ਸਾਹਮਣੇ ਮਿਊਜ਼ੀਅਮ ਹੈ ਜੋ ਕਿ ਮਤਲਬ ਕਿ ਫੁੱਲੀ ਏਸੀ ਹੈ। ਅੰਦਰ ਤੁਸੀਂ ਆ ਕੇ ਇੱਥੇ ਆਰਾਮ ਨਾਲ ਆਪਦਾ ਦੇਖ ਸਕਦੇ ਹੋ।
ਤੇ ਇੱਥੇ ਪੁਰਾਤਨ ਚੀਜ਼ਾਂ ਉਸ ਵੇਲੇ ਦੀਆਂ, ਅੱਜ ਤੋਂ ਲਗਭਗ 100 ਸਾਲ ਪਹਿਲਾਂ, 500 ਸਾਲ ਪਹਿਲਾਂ, 1000 ਸਾਲ ਪਹਿਲਾਂ ਤੱਕ ਦੀਆਂ ਚੀਜ਼ਾਂ, 2000 ਸਾਲ ਪਹਿਲਾਂ ਤੱਕ ਦੀਆਂ ਚੀਜ਼ਾਂ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਤੇ ਇੱਕ ਗੱਲ ਹੋਰ ਦੋਸਤੋ, ਇਸ ਕਿਲ੍ਹੇ ਨੂੰ, ਪੁਰਾਣੇ ਕਿਲ੍ਹੇ ਨੂੰ ਪਾਂਡਵਾਂ ਦਾ ਕਿਲ੍ਹਾ ਵੀ ਕਿਹਾ ਜਾਂਦਾ ਹੈ। ਇਹ ਪਾਂਡਵਾਂ ਦੇ ਕਿਲ੍ਹੇ, ਮਹਾਭਾਰਤ 'ਚ ਜੋ ਪਾਂਡਵ ਸੀ ਉਹਨਾਂ ਦੇ ਕਿਲ੍ਹੇ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਕਿਉਂਕਿ ਲੋਕਾਂ ਦੁਆਰਾ ਇਹ ਮੰਨਿਆ ਜਾਂਦਾ ਹੈ ਕਿ ਇਹ ਉਹੀ ਜਗ੍ਹਾ ਹੈ ਜਿੱਥੇ ਪਾਂਡਵ ਕਦੇ ਰਿਹਾ ਕਰਦੇ ਸਨ। ਮਤਲਬ ਕਿ ਇਹ ਉਹੀ ਜਗ੍ਹਾ ਹੈ ਜਿੱਥੇ ਪਾਂਡਵ ਰਿਹਾ ਕਰਦੇ ਸਨ ਆਪਣੇ ਦੌਰ ਦੇ ਮੌਕੇ, ਆਪਣੇ ਪੀਰੀਅਡ ਦੇ ਮੌਕੇ। ਇਸ ਕਰਕੇ ਇਸ ਨੂੰ ਪਾਂਡਵਾਂ ਦੇ ਕਿਲ੍ਹੇ ਨਾਲ ਵੀ ਜਾਣਿਆ ਜਾਂਦਾ ਹੈ। ਹਸਤਨਾਪੁਰ ਪਾਂਡਵਾਂ ਦੇ ਉਹਨਾਂ ਵੇਲਿਆਂ ਦੇ ਸ਼ਹਿਰ ਦਾ ਨਾਂ ਹੋਇਆ ਹੁੰਦਾ ਸੀ, ਮਤਲਬ ਕਿ ਉਹਨਾਂ ਦੀ ਰਾਜਧਾਨੀ ਹਸਤਨਾਪੁਰ ਹੁੰਦੀ ਸੀ ਪਾਂਡਵਾਂ ਦੀ। ਇਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਉਸ ਟਾਈਮ ਦੇ ਟੁੱਟੇ ਹੋਏ ਜੋ ਘਰ, ਜੇਲ੍ਹਖਾਨੇ, ਜਿੱਥੇ ਕੈਦੀਆਂ ਨੂੰ ਤੇ ਜਾਂ ਆਮ ਜੋ ਫੌਜੀ ਹੁੰਦੇ ਸੀ ਉਹ ਰਹਿੰਦੇ ਸੀ, ਜੋ ਇਹਦੇ 'ਚ ਹੁੰਦੇ ਸੀ ਫੌਜ 'ਚ, ਮੁਗਲਾਂ ਦੀ ਫੌਜ ਜੋ ਉਹਨਾਂ ਨੇ ਵੀ ਇੱਥੇ ਰਾਜ ਕੀਤਾ, ਜਿਨ੍ਹਾਂ ਵਿੱਚ ਹੁਮਾਯੂੰ, ਸ਼ੇਰਸ਼ਾਹ ਸੂਰੀ। ਤੇ ਇਹ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪੁਰਾਤਨ ਆ ਦੋਸਤੋ। ਇਹ ਲਗਭਗ ਇਹਦਾ ਇਤਿਹਾਸ ਤੁਸੀਂ ਮੰਨ ਲਓ ਪਾਂਡਵਾਂ ਦੇ ਇਤਿਹਾਸ ਨਾਲ ਵੇਖਿਆ ਜਾਵੇ ਤਾਂ 5000 ਸਾਲ ਪੁਰਾਣੀ ਜਗ੍ਹਾ ਇਹ, ਜੋ ਜਿਹਦਾ ਇਤਿਹਾਸ ਇਹਦੇ ਨਾਲ ਜੁੜਿਆ ਹੋਇਆ ਹੈ। 5000 ਸਾਲ ਪਹਿਲਾਂ ਦਾ ਇਤਿਹਾਸ ਹੈ ਇਹਦੇ ਨਾਲ ਜੁੜਿਆ ਹੋਇਆ। ਤੇ ਇਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਜਿਹੜੀ ਜਗ੍ਹਾ ਜਿੱਥੇ ਇਹ ਪੌੜੀਆਂ ਬਣੀਆਂ, ਤੁਸੀਂ ਇਹ ਦੇਖ ਸਕਦੇ ਹੋ ਹਨਾ, ਇਹ ਪੌੜੀਆਂ ਬਣੀਆਂ। ਇਹ ਸਾਹਮਣੇ ਆ ਜਿਹੜਾ ਚੌਂਤਰਾ ਬਣਿਆ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਪੌੜੀਆਂ ਚੜ੍ਹਦੀਆਂ ਇੱਥੋਂ ਤਾਂ ਚੜ੍ਹ ਕੇ। ਹੁਣ ਤਾਂ ਜਿਵੇਂ ਇਹ ਗੇਟ ਬੰਦ ਆ, ਇੱਧਰ ਦੀ ਜਾ ਕੇ ਤੇ ਸਾਹਮਣੇ ਚਬੂਤਰੇ ਤੇ ਤੁਸੀਂ ਜਾਂਦੇ ਸੀ ਉਹਨਾਂ ਟਾਈਮਾਂ 'ਚ, ਤੇ ਉੱਤੇ ਰਾਜਾ ਦਾ ਦਰਬਾਰ ਲਾਉਂਦਾ ਸੀ, ਇੱਥੇ ਲੋਕ ਬਹਿੰਦੇ ਸੀ, ਉਹਦੀ ਗੱਲਬਾਤ ਸੁਣਦੇ ਸੀ, ਰਾਜੇ ਦੀ ਗੱਲਬਾਤ, ਮਤਲਬ ਕਿ ਇੱਥੇ ਹੋਰ ਰਾਜਿਆਂ ਨਾਲ, ਸੈਨਿਕਾਂ ਨਾਲ, ਹੋਰਾਂ ਨਾਲ ਸਲਾਹ ਮਸ਼ਵਰਾ ਜਦੋਂ ਆਪਣਾ ਕਰਦੇ ਸੀ। ਇੱਥੇ ਰਾਜਾ ਵਿਆਹ ਕਰਦਾ ਸੀ। ਅੱਜ ਤੋਂ ਮਤਲਬ ਕਿ ਹਜ਼ਾਰਾਂ ਸਾਲ ਪਹਿਲਾਂ ਇੱਥੇ ਰਾਜਾ ਮਤਲਬ ਕਿ ਆਪਦੇ ਆਦੇਸ਼ ਦਿੰਦਾ ਹੋਊਗਾ। ਤੁਸੀਂ ਸੋਚ ਸਕਦੇ ਹੋ, ਇਮੈਜਿਨ ਕਰ ਸਕਦੇ ਹੋ ਉਹ ਚੀਜ਼ ਨੂੰ। ਤੇ ਇਹ ਦੇਖੋ ਕਿੰਨਾ ਪੁਰਾਣਾ, ਹੁਣ ਢੱਠ ਚੁੱਕਿਆ, ਪਰ ਫਿਰ ਵੀ ਕੁਛ ਹੱਦ ਤੱਕ ਤੁਸੀਂ ਦੇਖ ਸਕਦੇ ਹੋ ਸਪਸ਼ਟ ਰੂਪ 'ਚ। ਇੱਥੇ ਐ ਪੌੜੀਆਂ ਥੱਲੇ ਬਣੀਆਂ ਹੋਈਆਂ, ਇੱਥੇ ਬਹਿ ਜਾਂਦੇ ਸੀ ਤੇ ਇੱਥੇ ਰਾਜਾ ਫਿਰ ਆਪਦੀਆਂ ਮਤਲਬ ਕਿ ਗੱਲਾਂ ਸੁਣਾਉਂਦਾ ਸੀਗਾ, ਜੋ ਫੈਸਲੇ ਰਾਜੇ ਨੇ ਕਰਨੇ ਸੀ, ਜੋ ਸਲਾਹ ਮਸ਼ਵਰਾ ਕਰਨਾ ਸੀ, ਉਹ ਕਰਦਾ ਹੁੰਦਾ ਸੀ।
ਦੋਸਤੋ, ਜੋ ਹੁਣ ਤੁਸੀਂ ਦੇਖ ਰਹੇ ਹੋ, ਇਹ ਹੈ ਹਮਾਮ, ਭਾਵ ਬਾਥ ਹਾਊਸ, ਜਿੱਥੇ ਲੋਕ ਇਸ਼ਨਾਨ ਕਰਦੇ ਸਨ। ਇੱਥੇ ਗਰਮੀਆਂ ਵਿੱਚ ਠੰਡੇ ਪਾਣੀ ਦੀ ਸੁਵਿਧਾ ਤੇ ਸਿਆਲਾਂ ਵਿੱਚ ਨਿੱਘੇ ਪਾਣੀ ਦੀ, ਮਤਲਬ ਕਿ ਗਰਮ ਪਾਣੀ ਦੀ ਸੁਵਿਧਾ ਉਪਲਬਧ ਸੀ ਉਹਨਾਂ ਦਿਨਾਂ ਵਿੱਚ। ਉਹਨਾਂ ਟਾਈਮਾਂ ਵਿੱਚ ਵੀ ਇੱਥੇ ਇਹ ਸਾਰੀਆਂ ਸੁਵਿਧਾਵਾਂ ਉਪਲਬਧ ਸਨ। ਦੋਸਤੋ, ਸਾਹਮਣੇ ਜਿਹੜੀ ਇਮਾਰਤ, ਜਿਹੜੀ ਬਿਲਡਿੰਗ ਤੁਸੀਂ ਹੁਣ ਦੇਖ ਰਹੇ ਹੋ, ਇਸ ਨੂੰ ਸ਼ੇਰ ਮੰਡਲ ਦੇ ਨਾਂ ਵਜੋਂ ਜਾਣਿਆ ਜਾਂਦਾ ਹੈ। ਇਹ double storey building red stone ਨਾਲ ਬਣੀ ਹੋਈ ਹੈ ਤੇ ਉਹਨਾਂ ਦਿਨਾਂ ਵਿੱਚ ਇਸ ਨੂੰ ਲਾਇਬ੍ਰੇਰੀ ਦੇ ਤੌਰ ਤੇ ਵਰਤਿਆ ਜਾਂਦਾ ਸੀ। ਇਸ ਨੂੰ ਬਾਬਰ ਨੇ ਬਣਵਾਇਆ ਸੀ ਆਪਣੇ ਪੁੱਤਰ ਹਿਮਾਯੂ ਵਾਸਤੇ। ਤੇ ਇਸ ਦੀ ਉੱਪਰਲੀ ਮੰਜ਼ਿਲ ਵਿੱਚ ਉਹਨਾਂ ਟਾਈਮਾਂ ਵਿੱਚ ਵਿਗਿਆਨੀ ਤਾਰਿਆਂ ਨੂੰ ਦੇਖਦੇ ਸਨ ਟੈਲੀਸਕੋਪ ਦੁਆਰਾ ਤੇ ਮਤਲਬ ਕਿ ਆਪਣੇ ਪ੍ਰਯੋਗ ਕਰਿਆ ਕਰਦੇ ਸਨ ਅਤੇ ਟੈਲੀਸਕੋਪ ਨਾਲ ਤਾਰਿਆਂ ਨੂੰ ਵੇਖਿਆ ਕਰਦੇ ਸਨ। ਇਸ ਦੀ ਦੂਜੀ ਮੰਜ਼ਿਲ ਤੋਂ ਹੀ ਹਿਮਾਯੂ ਡਿੱਗ ਗਿਆ ਸੀ ਤੇ 24 ਜਨਵਰੀ 1556 ਨੂੰ ਉਸ ਦੀ ਮੌਤ ਹੋ ਗਈ ਸੀ। ਤੇ ਇਸ ਦੀਆਂ ਪੌੜੀਆਂ ਤੋਂ ਹੇਠਾਂ ਡਿੱਗਦਾ ਹੋਇਆ, ਜਲਦੀ ਕਰਦਾ ਹੋਇਆ ਪੌੜੀਆਂ ਤੋਂ ਹੇਠਾਂ ਡਿੱਗ ਪਿਆ ਤੇ 2 ਦਿਨ ਬਾਅਦ ਸੱਟ ਕਾਰਨ ਉਸ ਦੀ ਮੌਤ ਹੋ ਗਈ। ਲਾਇਬ੍ਰੇਰੀ ਦੇ ਅੰਦਰ ਦਾਖਲੇ ਦੀ ਮਨਾਹੀ ਹੈ। ਦੋਸਤੋ, ਇਹ ਸਾਹਮਣੇ ਜੋ ਤੁਸੀਂ ਮਸਜਿਦ ਦੇਖ ਰਹੇ ਹੋ, ਇਸ ਨੂੰ 1541 ਈਸਵੀ ਵਿੱਚ ਸ਼ੇਰਸ਼ਾਹ ਸੂਰੀ ਵੱਲੋਂ ਬਣਾਇਆ ਗਿਆ। ਇਸ ਮਸਜਿਦ ਨੂੰ ਸ਼ੁੱਕਰਵਾਰ ਦੀ ਮਸਜਿਦ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ ਤੇ ਇਸ ਨੂੰ ਖੁਲਾਨਾ ਏ ਕੁਹਾਨਾ ਮਸਜਿਦ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਇਸ ਮਸਜਿਦ ਦੇ ਵਿੱਚ ਲਗਭਗ ਸਾਰੇ ਉਸ ਟਾਈਮ ਦੇ ਰਾਜੇ, ਮਹਾਰਾਜੇ, ਦਰਬਾਰੀ ਆ ਕੇ ਪੂਜਾ ਕਰਦੇ ਸਨ, ਮਤਲਬ ਕਿ ਪੂਜਾ ਸਥਾਨ ਸੀ ਉਸ ਟਾਈਮ ਦਾ ਮਸਜਿਦ। ਮਸਜਿਦ ਤੁਹਾਨੂੰ ਪਤਾ ਹੀ ਹੋਵੇਗਾ ਕਿ ਪੂਜਾ ਸਥਾਨ ਹੁੰਦੇ ਹਨ ਮਸਜਿਦ ਮੁਸਲਮਾਨਾਂ ਦੇ, ਮੁਗਲਾਂ ਦੇ। ਤੇ ਇਹ ਇੱਥੇ ਦੇਖ ਸਕਦੇ ਹੋ ਤੁਸੀਂ ਵਾਈਟ ਮਾਰਬਲ ਤੇ ਗ੍ਰੇ ਮਾਰਬਲ ਦਾ ਬਹੁਤ ਹੀ ਚੰਗਾ ਕੰਮ ਕੀਤਾ ਹੋਇਆ ਹੈ ਉਸ ਟਾਈਮ ਦਾ। ਇਹ ਦਰਵਾਜ਼ੇ ਉਸ ਟਾਈਮ ਦੇ ਬਣਾਏ ਗਏ ਹਨ, ਜਿਨ੍ਹਾਂ ਸਾਹਮਣੇ ਖੜ੍ਹ ਕੇ ਉਹਨਾਂ ਟਾਈਮਾਂ ਵਿੱਚ ਪ੍ਰਾਰਥਨਾ ਪੂਜਾ ਕੀਤੀ ਜਾਂਦੀ ਸੀ। ਤੇ ਇੱਥੇ ਕੁਰਾਨ ਦੇ ਵੀ ਕੁਝ ਅੱਖਰ ਲਿਖੇ ਹੋਏ ਹਨ ਤੇ ਤੁਸੀਂ ਦੇਖ ਹੀ ਸਕਦੇ ਹੋ, ਇਹ ਰੈੱਡ ਸਟੋਨ ਤੋਂ ਬਣਿਆ। ਸਾਹਮਣੇ ਉਹ ਮੂਰਤੀਆਂ ਬਣੀਆਂ, ਹਾਥੀ ਬਣੇ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਹੱਥੀਂ ਕੰਮ ਦਾ ਬਾਖੂਬੀ ਨਮੂਨਾ ਤੁਹਾਨੂੰ ਦੇਖਣ ਨੂੰ ਮਿਲੇਗਾ। ਇਹ ਸਾਹਮਣੇ ਜੋ ਸਰਕਲ ਵਿੱਚ ਤੁਸੀਂ ਸਟਾਰ ਬਣਿਆ ਦੇਖ ਰਹੇ ਹੋ, ਇਹਦੀ ਵੀ ਬਹੁਤ ਮਹੱਤਤਾ। ਇਹ ਤੁਸੀਂ ਆਮ ਹੀ ਬਹੁਤ ਹੀ ਜ਼ਿਆਦਾ ਕਿਲ੍ਹਿਆਂ ਕੁਲਿਆਂ 'ਚ, ਪੁਰਾਣੇ ਇਮਾਰਤਾਂ 'ਚ ਦੇਖਣ ਨੂੰ ਤੁਹਾਨੂੰ ਮਿਲਦੇ ਹੋਣਗੇ। ਇਹਨੂੰ ਡੇਵਿਸ ਦਾ ਸਟਾਰ ਮੰਨਿਆ ਜਾਂਦਾ ਹੈ। ਜੇਵਿਸ ਬੰਦਾ ਸੀ, ਉਹਨੇ ਇਹਦਾ ਨਿਰਮਾਣ ਕੀਤਾ ਸੀ, ਮਤਲਬ ਕਿ ਇਹ ਸਿੰਬਲ ਦਿੱਤਾ ਸੀ। ਇਹ ਸਿੰਬਲ ਦਾ ਮਤਲਬ ਕਿ ਤਾਕਤ ਨਾਲ ਆਪਾਂ ਪ੍ਰਤੀਕ ਕਹਿ ਸਕਦੇ ਹਾਂ, ਸਿੱਧਾ ਗੋਡ ਨਾਲ ਕਨੈਕਸ਼ਨ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਲੋਕਾਂ ਦਾ ਗੋਡ ਨਾਲ ਕਨੈਕਸ਼ਨ ਬਣਾਉਣ ਦਾ ਜਿਹੜਾ ਇੱਕ ਜ਼ਰੀਆ ਸੀ, ਉਹ ਡੇਵਿਡ ਨੇ ਇਹ ਦਿੱਤਾ ਹੋਇਆ ਸੀ ਵੀ ਇਹਦੇ ਨਾਲ ਤੁਸੀਂ ਗੋਡ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ। ਤਾਂ ਉਸ ਟਾਈਮ ਦੇ ਰਾਜੇ ਇਹਨੂੰ ਆਪਣੇ ਮਤਲਬ ਕਿ ਪੂਜਾ ਸਥਾਨਾਂ ਤੇ ਐਡੀ ਅਹਿਮੀਅਤ ਦਿੰਦੇ ਸੀ ਤੇ ਉੱਥੇ ਵੀ ਬਣਾਉਂਦੇ ਸੀ ਕਿ ਤਾਂ ਜੋ ਉਹ ਪਰਮਾਤਮਾ ਨਾਲ ਸਿੱਧੇ ਜੁੜ ਸਕਣ। ਤੇ ਇਹਦੇ ਪੰਜ ਦਰਵਾਜ਼ੇ ਇਸ ਤਰ੍ਹਾਂ ਦੇ, ਜਿਵੇਂ ਤੁਸੀਂ ਦੇਖ ਰਹੇ ਹੋ ਸਾਹਮਣੇ ਵਾਈਟ ਹੈ ਨਾ, ਪੰਜ ਤਰ੍ਹਾਂ ਦੇ ਦਰਵਾਜ਼ੇ ਹੈ। ਤੇ ਇਹਦੀ ਉੱਪਰਲੀ ਮੰਜ਼ਿਲ ਤੇ ਜਾ ਕੇ ਵੀ ਤੁਸੀਂ ਮਸਜਿਦ 'ਚ ਉੱਪਰ ਦੇ ਮੰਜ਼ਿਲ ਤੇ ਵੀ ਨਮਾਜ਼ ਅਦਾ ਕਰ ਸਕਦੇ ਸੀ। ਆਹ ਸਾਈਡ ਤੇ ਪੌੜੀਆਂ ਬਣੀਆਂ, ਪਰ ਹੁਣ ਇਹ ਬੰਦ ਹੈ। ਉੱਧਰਲੀ ਸਾਈਡ ਤੇ ਵੀ ਹੈ, ਉੱਥੋਂ ਵੀ ਤੁਸੀਂ ਜਾ ਸਕਦੇ ਹੋ। ਇਹ ਤੁਸੀਂ ਦੇਖ ਹੀ ਸਕਦੇ ਹੋ, ਰੈੱਡ ਸਟੋਨ ਨਾਲ ਬਣੀ ਬਹੁਤ ਹੀ ਵਧੀਆ ਮਸਜਿਦ ਆ, ਬਹੁਤ ਹੀ ਖੁੱਲ੍ਹੀ ਡੁੱਲੀ, ਝਰੋਖੇ ਹਵਾ ਦੇ ਇਹਦੇ 'ਚ ਹੈਗੇ ਆ, ਰੱਖੇ ਹੋਏ ਆ, ਹਵਾ ਦਾ ਪੂਰਾ ਪ੍ਰਬੰਧ ਆ। ਮਤਲਬ ਕਿ ਉਸ ਟਾਈਮ ਹਵਾ ਇੱਥੇ ਪੂਰੀ ਫੁੱਲ ਤੁਹਾਨੂੰ ਇਸ ਟਾਈਮ ਆਉਂਦੀ ਹੈ, ਤੁਸੀਂ ਦੇਖ ਸਕਦੇ ਹੋ, ਹਨਾ। ਤੇ ਮਤਲਬ ਕਿ ਬਹੁਤ ਹੀ ਵਧੀਆ ਬਣਾਈ ਗਈ ਹੈ ਇਹ। ਹੁਣ ਸਭ ਬਾਹਰ ਅਸੀਂ ਗਾਰਡਨ 'ਚ ਆ ਚੁੱਕੇ ਹਾਂ। ਗਾਰਡਨ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਹਰਿਆ ਭਰਿਆ, ਦੇਖ ਸਕਦੇ ਹੋ। ਤੇ ਇੱਕ ਗੱਲ ਹੋਰ, ਜਦੋਂ india ਦਾ ਪਾਰਟੀਸ਼ਨ ਹੋਇਆ ਨਾ, ਉਦੋਂ ਇੱਥੇ ਹੀ ਰਿਫਿਊਜੀਆਂ ਨੂੰ ਰੱਖਿਆ ਗਿਆ ਸੀ। ਇਹੀ ਜਗ੍ਹਾ ਜਿੱਥੇ ਕੈਂਪ ਲੱਗੇ ਸੀ, ਲੋਕਾਂ ਨੂੰ ਰੱਖਿਆ ਗਿਆ ਸੀ ਜੋ ਪਾਕਿਸਤਾਨ ਚੋਂ ਆਏ ਸੀ, ਇੱਥੇ ਹੀ ਉਹਨਾਂ ਨੂੰ ਰੱਖਿਆ ਗਿਆ ਸੀ। 12,000 ਮੁਲਾਜ਼ਮ ਸੀ ਜਿਨ੍ਹਾਂ ਨੇ ਉਹਨਾਂ ਨੂੰ ਮਤਲਬ ਕਿ ਦੇਖ ਕੇਅਰ, ਉਹਨਾਂ ਦੀ ਕੇਅਰ ਕੀਤੀ, ਦਵਾਈ ਬੂਟੀ ਕੀਤੀ, ਉਹਨਾਂ ਨੂੰ ਛੱਡੇ, ਉਹਨਾਂ ਦਾ ਨਾਂ ਪਤਾ ਨੋਟ ਕੀਤਾ। ਇਹ ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਆ ਕੇ ਆਪਣਾ ਗਾਰਡਨ 'ਚ ਵੀ ਬਹਿ ਕੇ ਆਪਦਾ ਟਾਈਮ ਸਪੈਂਡ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਲੋਕ ਬੈਠੇ ਆ। ਇਹ ਸਾਹਮਣੇ ਉਹੀ ਮੇਨ ਐਂਟਰੈਂਸ ਜਿੱਥੋਂ ਆਪਾਂ ਆਏ ਸੀ, ਉਹੀ ਆ ਗਿਆ ਬੜਾ ਦਰਵਾਜ਼ਾ ਜਿਹਨੂੰ ਕਿਹਾ ਜਾਂਦਾ ਹੈ। ਇੱਥੇ ਹੋਰ ਵੀ ਦਰਵਾਜ਼ੇ ਆ, ਉਹ ਵੀਡੀਓ ਦੇ ਐਂਡ ਤੇ ਤੁਹਾਨੂੰ ਆਪਾਂ ਦੱਸ ਦਾਂਗੇ। ਹੋਰ ਵੀ ਇੱਕ ਅੱਧੀ ਚੀਜ਼ ਹੈਗੀ ਹੈ ਦੇਖਣ ਨੂੰ, ਉਹ ਵੀ ਦੱਸ ਦਾਂਗੇ। ਇਹਦੇ ਨਾਲ ਹੀ ਇੱਕ ਝੀਲ ਹੈ, ਉਹ ਤਾਂ ਅਸੀਂ ਗਏ ਨਹੀਂ ਕਿਉਂਕਿ ਗਰਮੀ ਕਰਕੇ ਬੰਦ ਸੀ ਤੇ ਉੱਥੇ ਨਹੀਂ ਗਏ। ਇਹਦੇ ਨਾਲ ਹੀ ਲੱਗਦੀ ਹੈ ਜਮਾਂ। ਤੇ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵਲੌਗ 'ਚ, ਤਦ ਤੱਕ ਰੱਬ ਰਾਖਾ। ਤੇ ਵੀਡੀਓ ਨੂੰ ਜਰੂਰ, ਮਤਲਬ ਕਿ ਜੇ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ। ਤੁਹਾਡੇ ਵਾਸਤੇ ਹੋਰ ਨਵੀਆਂ ਨਵੀਆਂ ਵੀਡੀਓ ਆਪਾਂ ਲੈ ਕੇ ਆਵਾਂਗੇ, ਨਵੇਂ ਨਵੇਂ ਸ਼ਹਿਰਾਂ ਤੋਂ ਲੈ ਕੇ ਆਵਾਂਗੇ। ਚਲੋ ਜੀ, ਧੰਨਵਾਦ ਜੀ, ਮਿਲਦੇ ਹਾਂ ਫੇਰ ਕਿਸੇ ਹੋਰ ਵਲੌਗ ਵਿੱਚ।